ਖਬਰ ਬਸ।
ਆਪਦੇ ਕੀਤੇ ਹੋਏ ਕੰਮ ਦੱਸ ਕੇ ਲੋਕਾਂ ਤੋਂ ਵੋਟਾਂ ਮੰਗੋ। ਇਹ ਨਹੀਂ ਕਿ ਮੈਂ ਫਲਾਣੇ ਨੂੰ ਐ ਕਰ ਦੂੰ, ਮੈਂ ਫਲਾਣੇ ਨੂੰ ਉਹ ਕਰ ਦੂੰ। ਮੰਨ ਲਿਆ ਕਿ ਤੁਸੀਂ ਸਭ ਕੁਝ ਕੁਰਬਾਨ ਕਰ ਦਿੱਤਾ ਸੁਖਬੀਰ ਸਿੰਘ ਬਾਦਲ ਵਾਸਤੇ, ਸਭ ਕੁਝ ਉਹਨਾਂ ਦੇ ਹਵਾਲੇ ਕਰ ਦਿੱਤਾ, ਪਰ ਭਰਾਵੋ ਗੱਲ ਇਹ ਹੈ, ਤੁਸੀਂ ਇਹ ਦੱਸੋ ਲੋਕਾਂ ਨੂੰ ਕਿ ਤੁਸੀਂ ਕੀ ਕੀਤਾ ਤੇ ਕੀ ਕਰੋਗੇ। ਜਿਹੜੇ ਸੱਜਣ ਤੋਂ ਇਹ ਤਨਖਾਹ ਲੈ ਕੇ, ਸੁਖਬੀਰ ਸਿੰਘ ਬਾਦਲ ਤੋਂ ਇਹ ਤਨਖਾਹ ਲੈਂਦਾ ਅੱਜ ਕੱਲ੍ਹ, ਇਹ ਤਨਖਾਹ ਲੈ ਕੇ ਸਿਆਸਤ ਕਰਦਾ ਹੈ, ਸੁਖਬੀਰ ਸਿੰਘ ਬਾਦਲ ਤੇ ਕਰਪਸ਼ਨ ਦੇ ਕਿੰਨੇ ਪਰਚੇ ਹੋਏ ਸੀ, ਇਹ ਮੈਨੂੰ ਦੱਸਣ ਮਾੜਾ ਜਿਹਾ। ਇੱਥੋਂ ਦੇ ਸੂਝਵਾਨ ਕੈਂਡੀਡੇਟ ਦੱਸਣ ਕਿ ਸੁਖਬੀਰ ਸਿੰਘ ਬਾਦਲ ਤੇ ਕਿੰਨੇ ਕਰਪਸ਼ਨ ਦੇ ਪਰਚੇ ਹੋਏ ਸੀ। ਮੇਰੇ ਉਲਟ ਬੋਲਣ ਨਾਲ ਕੋਈ ਫਾਇਦਾ ਨਹੀਂ ਹੋਣਾ, ਤੇ ਜੋ ਮੇਰੇ ਕਰਮਾਂ 'ਚ ਹੋਇਆ ਮੈਨੂੰ ਮਿਲ ਜਾਣਾ, ਤੇ ਬਾਕੀ ਕਚਹਿਰੀਆਂ ਫੈਸਲਾ ਕਰਨਗੀਆਂ। ਪਰ ਇਹ ਜਿਹੜੀ ਇਹ ਗੱਲ ਹੈ ਤੁਸੀਂ ਕਹਿੰਦੇ ਹੋ, ਇਹ ਪਹਿਲਾਂ ਸੁਖਬੀਰ ਸਿੰਘ ਬਾਦਲ ਨੂੰ ਪੁੱਛੋ ਉਹਨਾਂ ਦੇ ਕਿੰਨੇ ਪਰਚੇ ਹੋਏ ਸੀ ਕਰਪਸ਼ਨ ਦੇ। ਸੋ ਇਸ ਕਰਕੇ ਬਾਕੀ ਪ੍ਰਮਾਤਮਾ ਤੁਹਾਨੂੰ ਸੁਮੱਤ ਬਖਸ਼ੇ ਤੇ ਲੋਕਾਂ ਦੀ ਸੇਵਾ ਕਰਨ ਦਾ ਬਲ ਬਖਸ਼ੇ, ਤੇ ਐਵੇਂ ਮਾੜਾ ਬੋਲਣ ਨਾਲ ਕੁਝ ਨਹੀਂ ਹਾਸਲ ਹੋਣਾ, ਕੰਮ ਕਰਿਆ ਕਰੋ ਲੋਕਾਂ ਵਾਸਤੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਜਦੋਂ ਵੀ ਵੋਟਾਂ ਆਉਂਦੀਆਂ ਤਾਂ Faridkot ਦੇ ਕਾਂਗਰਸੀ ਤੇ ਅਕਾਲੀ ਦਲ ਦੇ ਜਿਹੜੇ ਹਲਕਾ ਇੰਚਾਰਜ ਆ, ਦੋਨੇ ਇੱਕ ਦੂਜੇ ਤੇ ਆਹਮੋ ਸਾਹਮਣੇ ਹੁੰਦੇ ਆ। ਸ਼ਬਦੀ ਜੰਗ ਉਹਨਾਂ ਦੇ ਵਿੱਚ ਸ਼ੁਰੂ ਹੋ ਜਾਂਦੀ ਹੈ ਤੇ ਇਸ ਵਾਰੀ ਇਸ ਜੰਗ ਦੀ ਸ਼ੁਰੂਆਤ ਅਕਾਲੀ ਦਲ ਦੇ ਹਲਕਾ ਇੰਚਾਰਜ ਨੇ ਸ਼ੁਰੂ ਕਰ ਦਿੱਤੀ ਹੈ। ਉਹਨਾਂ ਵੱਲੋਂ ਹਾਲ ਹੀ ਵਿੱਚ ਕੀਤੀ ਗਈ ਇੱਕ ਮੀਟਿੰਗ ਦੇ ਵਿੱਚ ਕਾਂਗਰਸ ਦੇ ਹਲਕਾ ਇੰਚਾਰਜ ਕੁਸ਼ਲਦੀਪ ਸਿੰਘ ਢਿੱਲੋਂ ਬਾਰੇ ਗੱਲ ਕਰਨ ਤੇ ਉਹਨਾਂ ਨੇ ਅੱਜ ਇਸ ਦਾ ਠੋਕਵਾਂ ਜਵਾਬ ਵੀ ਦਿੱਤਾ ਹੈ ਤੇ ਨਾਲ ਦੀ ਨਾਲ ਸੁਝਾਅ ਵੀ ਦਿੱਤਾ ਹੈ। ਉਹਨਾਂ ਕਿਹਾ ਹੈ ਕਿ ਅੱਜ ਕੱਲ੍ਹ ਅਕਾਲੀ ਦਲ ਦੇ Faridkot ਨਾਲ ਸੰਬੰਧਿਤ ਨੇਤਾਵਾਂ ਦੇ ਉਹ ਸੁਪਨਿਆਂ ਵਿੱਚ ਆਉਣ ਲੱਗੇ ਆ। ਉਹਨਾਂ ਕਿਹਾ ਕਿ 10 ਸਾਲ ਰਾਜ ਰਿਹਾ ਅਕਾਲੀ ਦਲ ਦਾ ਤੇ ਉਹ ਜਿਹੜੀ ਹੁਣ ਵੋਟ ਮੰਗ ਰਹੇ ਆ, ਆਪਣੇ 10 ਸਾਲਾਂ ਵਿੱਚ ਕੀਤੇ ਕੰਮਾਂ ਦੇ ਆਧਾਰ ਤੇ ਵੋਟ ਮੰਗਣ ਤੇ ਆਪਣਾ ਭਾਸ਼ਣ ਆ ਜਿਹੜਾ ਉਹ ਕਿੱਕੀ ਤੱਕ ਸੀਮਿਤ ਨਾ ਰੱਖਣ, ਸੁਖਬੀਰ ਬਾਦਲ ਦੀ ਵੀ ਗੱਲ ਕਰਨ ਕਿ ਜਿਸ ਤਰ੍ਹਾਂ ਦੇ ਮੇਰੇ ਤੇ ਪਰਚਾ ਹੋਇਆ, ਸੁਖਬੀਰ ਤੇ ਉਸ ਤਰ੍ਹਾਂ ਦੇ ਕਿੰਨੇ ਪਰਚੇ ਦਰਜ ਆ। ਆਓ ਸਾਰਾ ਕੁਝ ਸੁਣਦੇ ਹਾਂ ਕੁਸ਼ਲਦੀਪ ਸਿੰਘ ਢਿੱਲੋਂ ਦੀ ਜ਼ੁਬਾਨੀ ਕਿ ਕਿਸ ਤਰ੍ਹਾਂ ਜਵਾਬ ਦੇ ਰਹੇ ਨੇ ਪਰਮਬੰਸ ਸਿੰਘ ਬੰਟੀ ਰੋਮਾਣਾ ਵੱਲੋਂ ਕੀਤੀ ਗਈ ਮੀਟਿੰਗ ਵਿੱਚ ਦਿੱਤੇ ਗਏ ਭਾਸ਼ਣ ਦਾ।
ਇਹ ਜਿਹੜਾ ਮੇਰਾ ਦੋਸਤ ਹੈ Faridkot ਤੋਂ ਅਕਾਲੀ ਦਲ ਦਾ ਕੈਂਡੀਡੇਟ, ਇਹਨੂੰ ਵਿਚਾਰੇ ਨੂੰ ਦਿਨੇ ਤਾਂ ਮੈਂ ਨਜ਼ਰ ਆਉਂਦਾ ਹੀ ਆਉਣਾ, ਇਹਨੂੰ ਰਾਤ ਨੂੰ ਸੁੱਤੇ ਪਏ ਨੂੰ ਵੀ ਸੁਪਨਿਆਂ 'ਚ ਮੈਂ ਨਜ਼ਰ ਆਉਂਦਾ। ਪਹਿਲੀ ਗੱਲ ਤਾਂ ਮੈਂ ਇਹ ਗੱਲ ਕਹਿਣਾ ਚਾਹੁੰਦਾ ਸਾਰੇ Faridkot ਇਲਾਕੇ ਦੇ ਮੇਰੇ ਸਤਿਕਾਰਯੋਗ ਬਜ਼ੁਰਗਾਂ ਨੂੰ, ਨੌਜਵਾਨ ਭਰਾਵਾਂ ਨੂੰ, ਮਾਵਾਂ ਭੈਣਾਂ ਨੂੰ, ਕਦੀ ਇਹਦੀ ਸਪੀਚ ਸੁਣ ਲਓ। ਇਹਦੀ ਸਪੀਚ ਵਿੱਚ ਕਦੀ Faridkot ਇਲਾਕੇ ਦੇ ਫਾਇਦੇ ਵਾਸਤੇ ਕੋਈ ਗੱਲ ਹੁੰਦੀ ਹੈ?
ਕਦੀ ਇਹਨੇ ਕਿਹਾ ਕਿ ਸਾਡੀ 10 ਸਾਲ ਲਗਾਤਾਰ ਸਰਕਾਰ ਰਹੀ, ਮੈਂ ਕਦੀ ਕੋਈ ਸਵਾਰਿਆ Faridkot ਦਾ, ਜਾਂ ਮੈਂ ਆਹ ਕੁਝ ਲਿਆ ਕੇ ਦਿੱਤਾ Faridkot ਇਲਾਕੇ ਨੂੰ ਜਾਂ ਇੱਥੋਂ ਦੇ ਨਾਗਰਿਕਾਂ ਨੂੰ? ਇਹ ਹਮੇਸ਼ਾ ਇਹਦੀ ਸਪੀਚ ਹੁੰਦੀ ਹੈ, ਮੈਂ ਫਲਾਣੇ ਨੂੰ ਪੁੱਠਾ ਟੰਗ ਦੂੰ, ਮੈਂ ਫਲਾਣੇ ਨੂੰ ਐ ਕਰ ਦੂੰ, ਮੈਂ ਫਲਾਣੇ ਨੂੰ ਅੰਦਰ ਦੇ ਦੂੰ। ਅਜੇ ਤਾਂ ਮਹਾਰਾਜ ਪ੍ਰਮਾਤਮਾ ਨੇ ਤੇ ਸੰਗਤ ਨੇ ਤੁਹਾਨੂੰ ਤਾਕਤ ਨਹੀਂ ਦਿੱਤੀ, ਤੇ ਤੁਹਾਡੀ ਸਪੀਚ 24 ਘੰਟੇ ਇਸ ਗੱਲ ਤੇ ਹੁੰਦੀ ਕਿ ਮੈਂ ਫਲਾਣੇ ਨੂੰ ਐ ਕਰ ਦੂੰ, ਮੈਂ ਫਲਾਣੇ ਨੂੰ ਉਹ ਕਰ ਦੂੰ। ਇਸ ਕਰਕੇ ਜਦੋਂ ਇਹ ਮੇਰੇ ਸਾਥੀ ਨੂੰ ਆਮ ਆਦਮੀ ਪਾਰਟੀ ਅੰਦਰ ਲੈ ਕੇ ਗਈ ਸੀ ਤੇ ਪਹਿਲੇ ਦਿਨ ਇਹ ਮੇਰਾ ਜਿਹੜਾ ਸਾਥੀ ਹੈ, ਇਹ ਜਦੋਂ ਥਾਣੇ 'ਚ ਗਿਆ ਸੀ, ਇਹਦੀਆਂ ਪਹਿਲੀਆਂ ਵੀਡੀਓ ਰਿਲੀਜ਼ ਹੋਈਆਂ ਸੀ, ਇਹ ਵਿਚਾਰਾ ਰੋਈ ਜਾਂਦਾ ਸੀ ਕਿ ਦੇਖੋ ਜੀ ਮੇਰੇ ਨਾਲ ਧੱਕਾ ਹੋ ਗਿਆ, ਮੈਨੂੰ ਫੜ ਕੇ ਧੱਕੇ ਨਾਲ ਫੜ ਕੇ ਲੈ ਗਏ, ਗਲਤ ਫੜ ਲਿਆ। ਸਾਰੀ ਦੁਨੀਆ ਨੇ ਇਹਦੀ ਵੀਡੀਓ ਦੇਖੀ, ਕੋਈ ਮੈਂ ਨਹੀਂ, ਪ੍ਰੈਸ ਨੇ ਵੀਡੀਓ ਰਿਕਾਰਡ ਹੋਈਆਂ ਸੀ, ਇਹ ਰੋਣ ਲੱਗ ਪਿਆ ਕਿ ਦੇਖੋ ਮੇਰੇ ਨਾਲ ਕਿਵੇਂ ਧੱਕਾ ਕਰੀ ਜਾਂਦੇ। ਸੋ ਮੇਰੀ ਇਹਨੂੰ ਮੇਰੇ ਸਾਥੀ ਨੂੰ ਬੇਨਤੀ ਹੈ ਕਿ ਨੈਗੇਟਿਵ ਪੋਲਿਟਿਕਸ ਦੀ ਬਜਾਏ ਪੋਜ਼ਿਟਿਵ ਪੋਲਿਟਿਕਸ ਕਰਿਆ ਕਰੋ। ਜਿੱਥੋਂ ਤਾਈਂ ਮੇਰੇ ਨਾਲ ਗੱਲ ਹੈ, ਸ਼ੁਰੂ ਤੋਂ ਇਹ ਵਿਚਾਰਾ ਮੇਰੀ ਜਾਤ ਦਾ ਵਿਰੋਧ ਕਰਦਾ। ਐਤਕੀ ਮੇਰੇ ਹਿਸਾਬ ਨਾਲ ਆਮ ਆਦਮੀ ਪਾਰਟੀ ਦੇ ਐਮਐਲਏ ਨੇ ਇੰਨੀ ਮੇਰੇ ਉਲਟ ਭੱਜ ਨੱਠ ਨਹੀਂ ਕੀਤੀ ਹੋਣੀ ਵਿਜੀਲੈਂਸ ਵਿੱਚ। ਦੇਖੋ, ਇਹਦੇ ਵੱਸ ਦੀ ਗੱਲ ਤਾਂ ਨਹੀਂ ਸੀ, ਪਰ ਕਿਉਂਕਿ ਮੇਰੀ ਭਗਵੰਤ ਮਾਨ ਨਾਲ ਨਹੀਂ ਸੀ ਬਣਦੀ, ਉਹ ਚਾਹੁੰਦਾ ਸੀ ਕਿ ਮੈਂ ਇਹਦਾ ਨੁਕਸਾਨ ਕਰਾਂ। ਪਰ ਜੇ ਸਭ ਤੋਂ ਵੱਧ ਕਿਸੇ ਨੇ ਭੱਜ ਨੱਠ ਕੀਤੀ, ਸਭ ਤੋਂ ਵੱਧ ਪੈਰਵਾਈ ਕੀਤੀ ਵਿਜੀਲੈਂਸ ਨਾਲ ਮਿਲ ਕੇ, ਵਿਜੀਲੈਂਸ ਦਾ ਟਾਊਟ ਬਣ ਕੇ, ਉਹ ਆ ਮੇਰਾ ਅਕਾਲੀ ਦਲ ਦਾ ਜਿਹੜਾ ਸਾਥੀ ਹੈ, ਕੈਂਡੀਡੇਟ ਹੈ Faridkot ਦਾ, ਇਹਨੇ ਕੀਤੀ। ਫਿਰ ਮੈਨੂੰ ਪਤਾ ਲੱਗਿਆ ਇਹ ਕਹਿ ਰਿਹਾ ਜੀ ਕਿ ਇਹਦੇ ਤੇ ਕਰਪਸ਼ਨ ਦਾ ਪਰਚਾ ਹੋ ਗਿਆ। ਦੇਖੋ, ਆਪਾਂ ਸਾਰਿਆਂ ਨੂੰ ਪਤਾ ਹੈ ਕਿ ਇਹ ਪਰਚਾ ਕਿਵੇਂ ਹੋਇਆ, ਬਾਕੀ ਕਚਹਿਰੀਆਂ ਫੈਸਲਾ ਕਰਨਗੀਆਂ ਕਿ ਮੈਂ ਗਲਤ ਹਾਂ ਕਿ ਠੀਕ ਹਾਂ। ਪਰ ਮੈਂ ਸਾਥੀ ਨੂੰ ਕਹਿਣਾ ਚਾਹੁੰਦਾ, ਜਿਹੜੇ ਸੱਜਣ ਤੋਂ ਇਹ ਤਨਖਾਹ ਲੈ ਕੇ, ਸੁਖਬੀਰ ਸਿੰਘ ਬਾਦਲ ਤੋਂ ਇਹ ਤਨਖਾਹ ਲੈਂਦਾ ਅੱਜ ਕੱਲ੍ਹ, ਇਹ ਤਨਖਾਹ ਲੈ ਕੇ ਸਿਆਸਤ ਕਰਦਾ ਹੈ, ਸੁਖਬੀਰ ਸਿੰਘ ਬਾਦਲ ਤੇ ਕਰਪਸ਼ਨ ਦੇ ਕਿੰਨੇ ਪਰਚੇ ਹੋਏ ਸੀ, ਇਹ ਮੈਨੂੰ ਦੱਸਣ ਮਾੜਾ ਜਿਹਾ। ਇੱਥੋਂ ਦੇ ਸੂਝਵਾਨ ਕੈਂਡੀਡੇਟ ਦੱਸਣ ਕਿ ਸੁਖਬੀਰ ਸਿੰਘ ਬਾਦਲ ਤੇ ਕਿੰਨੇ ਕਰਪਸ਼ਨ ਦੇ ਪਰਚੇ ਹੋਏ ਸੀ ਜਾਂ ਉਹਨਾਂ ਤੇ ਕੀ ਕੁਝ ਨਹੀਂ ਲੱਗਿਆ। ਸੋ ਠੀਕ ਹੈ, ਮੇਰੀ ਭਗਵੰਤ ਮਾਨ ਨਾਲ ਨਹੀਂ ਬਣਦੀ, ਤੁਸੀਂ ਉਹਨਾਂ ਦੇ ਹੱਥ ਠੋਕ ਬਣੇ ਮੇਰੇ ਉਲਟ, ਠੀਕ ਹੈ, ਪਰਚਾ ਹੋਇਆ, ਦਲੇਰਾਂ ਵਾਂਗੂ ਮਰਦਾਂ ਵਾਂਗੂ ਵਿੱਚ ਦੀ ਗਏ ਆ, ਰੋਏ ਨਹੀਂ, ਤੁਹਾਡੇ ਵਾਂਗੂ ਰੋਏ ਨਹੀਂ। ਜਿੱਦਣ ਪਤਾ ਲੱਗਾ ਪਰਚਾ ਹੋਇਆ, ਆਪ ਚੱਲ ਕੇ ਗਏ ਆ ਉੱਥੇ ਦਫ਼ਤਰ 'ਚ ਕਿ ਲਿਆਓ ਵੀ ਪਾਓ ਅਰੈਸਟ, ਰੋਏ ਨਹੀਂ। ਬਾਕੀ ਜਿਹੜਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ, ਕੌਣ ਮਾੜਾ ਕੌਣ ਚੰਗਾ, ਉਹ ਕਚਹਿਰੀਆਂ ਕਰਨਗੀਆਂ, ਸਾਨੂੰ ਕਚਹਿਰੀਆਂ ਤੇ ਯਕੀਨ ਹੈ। ਪਰ ਮੇਰੀ ਬੇਨਤੀ ਹੈ ਇਹ ਸੱਜਣ ਨੂੰ ਕਿ ਮਾੜਾ ਜਿਹਾ ਇਹ ਵੀ ਦੱਸੋ ਕਿ ਜਨਾਬ ਦਾ ਖਰਚਾ ਪਾਣੀ ਕਿੱਥੋਂ ਚੱਲਦਾ, ਜਨਾਬ ਦਾ ਢਾਂਚਾ ਕਿੱਥੋਂ ਚੱਲਦਾ, ਜਨਾਬ ਦੇ ਕਾਰੋਬਾਰ ਕਿਹੜੇ ਹੈ। ਸੋ ਇਸ ਕਰਕੇ ਮੈਂ ਇਹਨੂੰ ਦੋਸਤ ਨੂੰ ਕਹਿਣਾ ਚਾਹੁੰਦਾ ਕਿ ਆਪਦੇ ਕੀਤੇ ਹੋਏ ਕੰਮ ਦੱਸ ਕੇ ਲੋਕਾਂ ਤੋਂ ਵੋਟਾਂ ਮੰਗੋ। ਇਹ ਨਹੀਂ ਕਿ ਮੈਂ ਫਲਾਣੇ ਨੂੰ ਐ ਕਰ ਦੂੰ, ਮੈਂ ਫਲਾਣੇ ਨੂੰ ਉਹ ਕਰ ਦੂੰ। ਮੰਨ ਲਿਆ ਕਿ ਤੁਸੀਂ ਸਭ ਕੁਝ ਕੁਰਬਾਨ ਕਰ ਦਿੱਤਾ ਸੁਖਬੀਰ ਸਿੰਘ ਬਾਦਲ ਵਾਸਤੇ, ਸਭ ਕੁਝ ਉਹਨਾਂ ਦੇ ਹਵਾਲੇ ਕਰ ਦਿੱਤਾ, ਪਰ ਭਰਾਵੋ ਗੱਲ ਇਹ ਹੈ, ਤੁਸੀਂ ਇਹ ਦੱਸੋ ਲੋਕਾਂ ਨੂੰ ਕਿ ਤੁਸੀਂ ਕੀ ਕੀਤਾ ਤੇ ਕੀ ਕਰੋਗੇ। ਮੇਰੇ ਉਲਟ ਬੋਲਣ ਨਾਲ ਕੋਈ ਫਾਇਦਾ ਨਹੀਂ ਹੋਣਾ, ਤੇ ਜੋ ਮੇਰੇ ਕਰਮਾਂ 'ਚ ਹੋਇਆ ਮੈਨੂੰ ਮਿਲ ਜਾਣਾ, ਤੇ ਬਾਕੀ ਕਚਹਿਰੀਆਂ ਫੈਸਲਾ ਕਰਨਗੀਆਂ। ਪਰ ਇਹ ਜਿਹੜੀ ਇਹ ਗੱਲ ਹੈ ਤੁਸੀਂ ਕਹਿੰਦੇ ਹੋ, ਇਹ ਪਹਿਲਾਂ ਸਾਹ ਸੁਖਬੀਰ ਸਿੰਘ ਬਾਦਲ ਨੂੰ ਪੁੱਛੋ ਉਹਨਾਂ ਦੇ ਕਿੰਨੇ ਪਰਚੇ ਹੋਏ ਸੀ ਕਰਪਸ਼ਨ ਦੇ। ਸੋ ਇਸ ਕਰਕੇ ਬਾਕੀ ਪ੍ਰਮਾਤਮਾ ਤੁਹਾਨੂੰ ਸੁਮੱਤ ਬਖਸ਼ੇ ਤੇ ਲੋਕਾਂ ਦੀ ਸੇਵਾ ਕਰਨ ਦਾ ਬਲ ਬਖਸ਼ੇ, ਤੇ ਐਵੇਂ ਮਾੜਾ ਬੋਲਣ ਨਾਲ ਕੁਝ ਨਹੀਂ ਹਾਸਲ ਹੋਣਾ, ਕੰਮ ਕਰਿਆ ਕਰੋ ਲੋਕਾਂ ਵਾਸਤੇ, ਆਪਦੇ ਕੀਤੇ ਹੋਏ ਕੰਮ ਦੱਸ ਕੇ ਲੋਕਾਂ ਤੋਂ ਵੋਟਾਂ ਮੰਗੋ।